ਬਹੁਤ ਬਹੁਤ welcome pinky ਦੇ ਵਿੱਚ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ, SM ਆਇਆ ਹੋਇਆ ਸੀ, ਤੁਸੀਂ ਹੱਥ 'ਚ ਦੇਖਿਆ ਕੇਕ। ਤੇ ਅੱਜ ਜੀ ਆਪਾਂ ਆਪਣੀ ਛੋਟੀ ਭੈਣ ਨੂੰ, pinky ਨੂੰ ਤੇ ਸਾਡੀ ਜਿਹੜੀ ਭਾਣਜੀ ਹੈ situ, ਬਹੁਤ ਹੀ ਪਿਆਰੀ ਹੈ, ਉਹਨੂੰ ਇੱਕ ਡਿਨਰ ਤੇ invite ਕੀਤਾ ਹੈ KFC ਦੇ ਵਿੱਚ। ਤੇ ਉੱਥੇ ਜਾਣਾ ਆਪਾਂ ਸਾਰਿਆਂ ਨੇ, ਚਾਚੇ ਹੋਣਾਂ ਦੀ ਪੂਰੀ ਫੈਮਿਲੀ, ਛੋਟੇ ਭਾਈ ਦੀ ਪੂਰੀ ਫੈਮਿਲੀ ਉੱਥੇ ਆਏਗੀ। ਛੋਟਾ ਛੋਟਾ ਜਿਹਾ ਗੈਟ ਟੂਗੇਦਰ ਰੱਖਿਆ, ਗੱਲਾਂ ਬਾਤਾਂ ਮਾਰਾਂਗੇ। ਤੇ ਕੇਕ ਲੈਣ ਆਏ ਸੀ SM, ਤੇ ਹੁਣ ਜਾ ਕੇ ਤਿਆਰ ਸ਼ਿਆਰ ਹੁੰਦੇ ਆ ਤੇ ਇੱਥੇ ਹੀ ਵਲੌਗ ਸ਼ੁਰੂ ਕਰਤਾ ਤੇ ਜਾ ਕੇ KFC ਫਿਰ ਮਿਲਦੇ ਆ ਤੁਹਾਨੂੰ।
1 hour later.
ਤੇ ਹਾਂਜੀ ਦੋਸਤੋ, ਸਾਰੀ ਤਿਆਰੀ ਹੋ ਗਈ ਏ, ਪੱਗਾਂ ਸ਼ੱਗਾਂ ਬੰਨ੍ਹ ਲਈਆਂ ਨੇ ਤੇ ਹੁਣ ਚੱਲਦੇ ਆ ਸਿੱਧਾ ਆਪਾਂ NLEX KFC ਤੇ ਉੱਥੇ ਜਾ ਕੇ ਅਖਾੜੇ ਲਾਉਂਦੇ ਆ। ਚਲੋ ਜੀ ਦੋਸਤੋ, ਆਪਾਂ KFC ਪਹੁੰਚ ਚੁੱਕੇ ਆ ਤੇ ਹੁਣ ਅੰਦਰ ਚੱਲ ਕੇ ਆਰਡਰ ਕਰਦੇ ਆ। ਜਦੋਂ ਤੱਕ ਚਾਚਾ ਹੁਣੀ ਆਉਂਦੇ ਨੇ, ਆਪਣਾ ਆਰਡਰ ਵੀ ਆ ਜਾਏਗਾ ਤੇ ਫਿਰ ਫਟਾਫਟ ਥੋੜਾ ਜਿਹਾ ਸ਼ਗਨ ਮੇਲਾ ਕਰਾਂਗੇ, ਕੇਕ ਕੂਕ ਕੱਟਾਂਗੇ, ਉਸ ਤੋਂ ਬਾਅਦ ਫਿਰ ਕਲਾਸੀ। ਨੂਰ ਅੱਜ ਗੁੱਸੇ ਗੁੱਸੇ ਚ ਆ। ਕਿਉਂ ਰੋਨਾ ਕਿਉਂ ਪਿਆ ਪੁੱਤ? ਕੀ ਹੋਇਆ? ਕਿੱਦਾਂ ਦੀ ਪਿਕਅਪ ਲੈਣੀ ਹੈ ਤੂੰ? ਲਵਾਂਗੇ। ਲਓ ਜੀ, ਆਪਾਂ ਨੂੰ ਪਾਰਕਿੰਗ ਮਿਲ ਗਈ ਇੱਥੇ। ਤੇ ਹਨੀ ਲੈ ਕੇ ਆਂਦਾ ਗੱਡੀ। ਚੱਲ ਤੱਬੀ, ਚੱਲ ਤੱਬੀ। ਤੇ ਗੱਡੀ ਪਾਰਕ ਲੱਗ ਗਈ ਹੈ। ਨੂਰ ਆ ਜਾ, ਆਰਡਰ ਕਰੀਏ ਆਪਾਂ। ਆ ਜਾਓ। ਹੁਣ ਚੱਲਦੇ ਆਂ ਅੰਦਰ ਤੇ ਕਰਦੇ ਆਂ ਆਰਡਰ। ਇੱਧਰ ਨੂਰ ਰੁੱਸਿਆ ਬੈਠਾ। ਕੀ ਹੋਇਆ ਪੁੱਤ? ਕਿਹੜੀ ਗੱਡੀ? ਉਹ ਤਾਂ ਛੋਟਾ ਜਿਹਾ ਬੱਚਾ, ਉਹਦੀ ਤੂੰ ਕਿਉਂ ਖੋਏਂਗਾ, ਹੈਂ? ਤੈਨੂੰ ਘਰੇ ਜਾ ਕੇ ਲਿਆ ਦਾਂਗਾ। ਪਾ ਤਾ ਕਲੇਸ਼, ਪਾ ਤਾ ਕਲੇਸ਼। ਪੁੱਤ, ਛੋਟਾ ਬੇਬੀ ਹੈ, ਤੇਰੀ ਵੀ ਤਾਂ ਘਰੇ ਹੈਗੀ ਏ। ਹਾਂਜੀ ਦੋਸਤੋ, ਆਪਾਂ ਆਰਡਰ ਕਰਤਾ ਹੋਇਆ ਤੇ ਚਾਚਾ ਜੀ ਤੇ ਸ਼ੱਬੇ ਭਾਜੀ ਹਜੇ ਆਏ ਨਹੀਂ ਹੈਗੇ ਤੇ ਉਹ ਆਉਂਦੇ ਨੇ ਤੇ ਫਿਰ ਆਪਾਂ ਪਹਿਲਾਂ ਕੇਕ ਕੱਟ ਕਰਾਂਗੇ ਤੇ ਫਿਰ ਪੇਟ ਪੂਜਾ ਕਰਾਂਗੇ। ਇਹ ਆ ਗਿਆ, ਛੱਬਾ ਭਾਈ ਦੀ ਫੈਮਿਲੀ ਆ ਗਈ ਏ। ਸਰਤਾਜ ਆ ਗਿਆ ਸਾਡਾ। ਖਾੜਾ ਲਾਏਂਗਾ? ਹਾਂ ਓਏ, ਲਾਏਂਗਾ ਖਾੜਾ?
ਲੱਗੇ ਉੱਥੇ ਰੋਕਦੇ ਨੇ ਇਦਾਂ।
ਆਹੋ।
ਤੇ ਚਾਚੇ ਹੋਣੀਂ ਹਜੇ ਨਹੀਂ ਆਏ, ਇੱਧਰੋਂ ਆਉਣਾ ਹੈ। ਤੇ ਨਾਲ ਹਾਈਵੇ ਚੱਲਦਾ ਪਿਆ, ਐਕਸਪ੍ਰੈਸ ਵੇ। ਇਹ KFC ਸਾਡੀ ਪਰਮਾਨੈਂਟ ਲੋਕੇਸ਼ਨ ਗੈਦਰਿੰਗ ਕਰਨ ਦੀ। ਇਹ ਸਾਡੇ ਵਾਸਤੇ ਇਹਨਾਂ ਨੇ ਅਲੱਗ ਹੀ ਸੈਕਸ਼ਨ ਸਪੈਸ਼ਲ ਸਾਡੇ ਵਾਸਤੇ ਬਣਾਇਆ ਹੈ। ਸਾਡੇ ਬੰਦੇ ਜਿੰਨੇ ਵੀ ਨੇ 30-35, ਸਾਰੇ ਇੱਥੇ ਪੂਰੇ ਆ ਜਾਂਦੇ ਨੇ ਤੇ ਬਾਕੀ ਫਿਲਪੀਨੇ ਉੱਧਰ ਬੈਠੇ ਰਹਿੰਦੇ ਨੇ। ਕੀ ਹੋਇਆ ਤੈਨੂੰ? ਪੁੱਤ, ਤੂੰ ਰੋਨਾ ਪਿਆ, ਤੂੰ ਵੱਡਾ ਹੈ, ਉਹ ਬੱਚੇ ਨੂੰ ਰਵਾਏਂਗਾ ਹੁਣ ਤੂੰ? ਉਹ ਚਲਾਉਂਦਾ ਪਿਆ, ਉਹ ਰੋਏਗਾ ਨਹੀਂ ਜਦੋਂ ਤੂੰ ਖੋਹੇਂਗਾ ਉਹਦੀ? ਵੇਟ ਕਰ ਲੈ, ਘਰੇ ਜਾ ਕੇ ਤੈਨੂੰ ਦੇ ਦਾਂਗਾ ਮੈਂ ਬਾਗੋ। ਹਾਂ, ਮੈਂ ਘਰੇ ਜਾ ਕੇ ਦੇ ਦਾਂਗਾ ਤੈਨੂੰ। ਹੈਗੀ ਘਰੇ, ਹੈਗੀ ਘਰੇ। ਉਹ ਦੇਖ ਚੱਬਾ ਭਾਜੀ ਆ ਗਏ, ਉਹ ਆ ਗਏ ਚੱਬਾ ਭਾਜੀ। ਸਤਿ ਸ੍ਰੀ ਅਕਾਲ ਭਾਜੀ। ਗੱਡੀ ਮਿਲ ਗਈ ਹੈ ਤੇ ਖੇਡਣ ਲੱਗ ਗਿਆ। ਉਹ ਦੇ ਦੇ ਉਹਨੂੰ ਉਹ। ਚਲੋ ਜੀ, ਸਾਡੇ ਚਾਚਾ ਜੀ ਆ ਗਏ ਨੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਲਓ ਜੀ, ਚੀਫ ਗੈਸਟ ਸਾਹਿਬ ਆ ਗਏ ਨੇ, pinky ਕੈਨੇਡੇ ਵਾਲੀ ਤੇ situ ਕੈਨੇਡੇ ਵਾਲੀ। ਸਤਿ ਸ੍ਰੀ ਅਕਾਲ। ਤੇਰੀ ਅੱਖ ਨੂੰ ਕੀ ਹੋਇਆ?
ਕੁਛ ਪੈ ਗਿਆ।
ਹੋਰ ਕਿੱਦਾਂ? ਤੇ ਆਪਾਂ ਇਹਨਾਂ ਨੂੰ ਹੁਣ KFC ਦਾ ਕਹਿ ਦਈਏ ਵੀ ਰੈਡੀ ਕਰ ਦਿਓ ਸਾਡੀ, ਤੇ ਫਿਰ ਇਹਨਾਂ ਨੂੰ ਕੇਕ ਕੱਟ ਲੈਂਦੇ ਆ। Hello Situ, how are you? Hello. ਇਹ ਹੈ ਜੀ ਸਾਡੀ official Canadian passport holder situ ਕੈਨੇਡੇ ਵਾਲੀ। ਕੇਕ ਦੀ ਤਿਆਰੀ ਹੋ ਚੁੱਕੀ ਹੈ ਤੇ situ ਸਾਡੀ ਰੈਡੀ ਹੈ ਕੇਕ ਕੱਟਣ ਵਾਸਤੇ। ਹੈਂ? ਉਹ C2 ਥੋੜ੍ਹੀ ਹੈ ਤੇ situ ਕਹਿੰਦੀ ਹੈ। ਹਾਂ, situ ਹੈ ਫਿਰ, situ ਹੀ ਲਿਖਿਆ ਹੈ। situ। ਉਹ ਤੇ ਆਪਣਾ ਵਾਲਾ C2 ਹੈ ਨਾ, ਪੀਣ ਵਾਲਾ। ਆਹੋ, ਉਹ ਕਹਿੰਦੀ ਹੈ C2 ਨਹੀਂ ਹੈਗਾ, situ ਹੈ। ਇੱਧਰ ਦੋਨੇ ਜਾਣੇ ਚੈੱਕ ਕਰੋ।
ਤੇ ਹਾਂਜੀ ਦੋਸਤੋ, ਕੇਕ ਕੱਟਿਆ ਗਿਆ ਤੇ ਹੁਣ ਸਾਰੇ ਟੁੱਟ ਪੈਨੇ ਆ ਭੋਜਨ ਤੇ, ਕਿਰਤ ਕਰਦੇ ਆ। Situ ਬੈਠ ਗਈ ਹੈ ਚੇਅਰ ਤੇ। ਉਹ ਤੂੰ ਸਾਰੀਆਂ ਚੀਜ਼ਾਂ ਮੂੰਹ 'ਚ ਹੀ ਪਾਉਂਦੀ ਰਹਿੰਦੀ, ਕੀ ਗੱਲ ਹੈ? ਹੈਂ? ਉਹ ਇੱਕ ਤੇਰੀ ਜੁੰਡੀ ਇੱਧਰ ਹੈ ਤੇ ਇੱਕ ਕਿਸੇ ਹੋਰ ਪਾਸੇ ਜਾ ਰਿਹਾ। ਟਾਵਰ ਕਿਸੇ ਹੋਰ ਦੇਸ਼ ਦਾ ਖਿੱਚ ਰਿਹਾ ਹੈ। ਇੱਕ ਹੋ ਗਈ ਏਅਰਟੈਲ ਤੇ ਇੱਕ ਜੀਓ ਦੀ ਸਿਮ ਪਾਈ ਹੈ ਤੂੰ, ਹੈਂ? ਤੇ ਐਕਸੀਡੈਂਟ ਹੋ ਗਿਆ, ਪੈਰ ਵੱਜ ਗਿਆ ਮੇਰਾ। ਹਾਂ, ਤੇ ਇੱਧਰ ਅਸੀਂ ਸਟੇਜ ਸ਼ੁਰੂ ਕਰਤੀ ਹੈ। ਚਲੋ ਜੀ, ਪੈਗ ਰੈਡੀ ਨੇ। ਲੋ ਜੀ, welcome ਜੀ ਸਾਰਿਆਂ ਦਾ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ pinky ਦੇ ਆਉਣ ਦੀਆਂ, ਸਾਡੀ situ ਦੇ ਆਉਣ ਦੀਆਂ। ਤੇ ਹਾਂਜੀ ਦੋਸਤੋ, ਪਾਰਟੀ ਸਾਡੀ ਡਨ ਹੋ ਗਈ ਹੈ, ਖਾਣਾ ਪੀਣਾ ਡਨ ਹੋ ਗਿਆ। ਤੇ ਨੂਰ ਬੈਠਾ ਤੇ ਮਸਤੀ ਕਰਦਾ ਪਿਆ। ਨੂਰ, what happened? ਅੱਜ ਨੂਰ ਦਾ ਸੁਸਤ ਸੁਸਤ ਹੈ।